ਹਾਂਜੀ, ਜਿਹੜੇ ਸ਼ੁਭਕਰਨ ਸਿੰਘ ਦੇ ਮੌਤ ਨੂੰ ਅੱਜ 8 ਦਿਨ ਹੋ ਚੁੱਕੇ ਨੇ ਤੇ ਮੋਰਚਰੀ ਦੇ ਵਿੱਚ ਤੁਸੀਂ ਅੱਜ ਰਜਿੰਦਰਾ ਹਸਪਤਾਲ ਦੇ ਬੈਠੇ ਹੋ, ਉਰੇ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ? ਤੁਹਾਨੂੰ ਕੋਈ ਅਪਡੇਟ ਦਿੱਤਾ ਜਾ ਰਿਹਾ ਹੁਣ ਤੱਕ?
ਅਸੀਂ ਜੀ ਇੱਥੇ ਦੋ ਜਥੇਬੰਦੀਆਂ 24 ਤਰੀਕ ਦੀਆਂ ਦਿਨ ਰਾਤ ਦਾ ਅਸੀਂ ਸਾਡਾ ਪੱਕਾ ਧਰਨਾ ਚੱਲ ਰਿਹਾ ਤੇ ਸਾਡੇ ਕੋਲ ਕੋਈ ਪ੍ਰਸ਼ਾਸਨ ਦਾ, ਕੋਈ ਪਟਿਆਲੇ ਸ਼ਹਿਰ ਦਾ ਕੋਈ ਡੀਸੀ ਜਾਂ ਕੋਈ ਤਹਿਸੀਲਦਾਰ ਜਾਂ ਕੋਈ ਥਾਣੇਦਾਰ ਲਾ ਲਓ, ਸਾਡੇ ਕੋਲ ਕੋਈ ਵੀ ਨਹੀਂ ਆਇਆ ਵੀ ਇਹ ਕੀ ਅਪਡੇਟ ਹੋ ਰਹੀ ਆ, ਵੀ ਇਹਦਾ ਕੀ ਕਰਨਾ ਕੀ ਨਹੀਂ। ਸਾਡੀ ਇੱਕ ਇੱਕ ਮੰਗ ਆ ਵੀ ਇਹ ਤੇ ਹਰਿਆਣਾ ਸਰਕਾਰ ਤੇ 302 ਦਾ ਪਰਚਾ ਦਰਜ ਕਰੋ ਤੇ ਉਸ ਤੋਂ ਬਾਅਦ ਅਸੀਂ ਪੋਸਟਮਾਰਟਮ ਹੋਣ ਦੇਵਾਂਗੇ। ਤੇ ਸਾਡੇ 24 ਤਰੀਕ ਦੇ ਹੁਣ ਇੱਥੇ ਬੈਠੇ ਹਾਂ ਅਸੀਂ, ਸਾਡੇ ਕੋਲ ਕੋਈ ਵੀ ਨਹੀਂ, ਪ੍ਰਸ਼ਾਸਨ ਦਾ ਕੋਈ ਇੱਕ ਬੱਚਾ ਵੀ ਨਹੀਂ ਪਹੁੰਚਿਆ ਹੈਗਾ।
ਨਹੀਂ, ਪਰ ਕਿਤੇ ਨਾ ਕਿਤੇ ਇਹ ਚੀਜ਼ ਦੇਖੀ ਜਾ ਸਕਦੀ ਹੈ ਕਿ ਜਿਸ ਤਰ੍ਹਾਂ ਪਹਿਲਾਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਸੀਗੇ ਭਗਵੰਤ ਮਾਨ ਸਰਕਾਰ ਵੱਲੋਂ ਆਪਣੇ YouTube page ਤੇ ਅਫੀਸ਼ੀਅਲ ਲਾਈਵ ਹੋ ਕੇ ਕਿ ਅਸੀਂ ਸ਼ੁਭਕਰਨ ਵਰਗੇ ਹੋਰ ਨੌਜਵਾਨਾਂ ਨੂੰ ਮਰਨ ਨਹੀਂ ਦੇਵਾਂਗੇ, ਪਰ ਇਹ ਸਿਆਸਤ ਖੇਡੀ ਜਾ ਰਹੀ ਹੈ।
ਬਿਲਕੁਲ ਵੀਰ ਜੀ, ਇਹ ਤਾਂ ਹਰਿਆਣਾ, ਇਹ ਆਪਣਾ ਪੰਜਾਬ ਸਰਕਾਰ ਹੋ ਗਈ, ਖੱਟਰ ਦੀ ਸਰਕਾਰ ਹੋ ਗਈ, ਬੀਜੇਪੀ ਸੈਂਟਰ ਦੀ ਸਰਕਾਰ ਹੋ ਗਈ, ਇਹਨਾਂ ਦੀ ਮਿਲੀ ਭੁਗਤ ਨਾਲ ਸਾਰਾ ਕਾਰੋਬਾਰ ਚੱਲ ਰਿਹਾ। ਇਹਨਾਂ ਨੇ ਕੀ ਬਿਆਨ ਤੀ ਨਾਲ ਦੀ ਨਾਲ ਭਗਵੰਤ ਮਾਨ ਨੇ ਦਿੱਤਾ ਜੀ, ਮੈਂ 1 ਕਰੋੜ ਰੁਪਈਆ ਦਵਾਂਗਾ, ਉਹਦੀ ਛੋਟੀ ਭੈਣ ਨੂੰ ਨੌਕਰੀ ਦਵਾਂਗਾ ਤੇ ਪੋਸਟਮਾਰਟਮ ਹੋ ਜਾਊਗਾ ਜੀ, ਨਾਲ ਦੀ ਨਾਲ ਮੈਂ ਪਰਚਾ ਦਰਜ ਕਰਾਂਗਾ। ਅਸੀਂ ਕਹਿੰਦੇ ਆ ਵੀ ਤੁਸੀਂ 302 ਦਾ ਪਰਚਾ ਦਰਜ ਕਰੋ। ਜਿਹੜੀ ਇਹ ਸ਼ੁਭਕਰਨ ਦੀ ਅੱਜ 8 ਦਿਨ ਤੋਂ ਮ੍ਰਿਤਕ ਦੇਹ ਇੱਥੇ ਪਈ ਆ, ਅਸੀਂ ਇਹਦੀਆਂ ਅੰਤਮ ਰਸਮਾਂ ਕਰਦੇ ਹੋਈਏ, ਇਹਦਾ ਸੰਸਕਾਰ ਕਰਦੇ ਹੋਈਏ, ਇਹਨਾਂ ਦੇ ਵਾਰਸਾਂ ਕੋਲੇ ਜਾਂਦਾ ਹੋਏ। ਪਰ ਦੇਖੋ, ਅਸੀਂ ਤਾਂ ਹੈਰਾਨ ਆ ਇਸ ਗੱਲ ਤੋਂ ਵੀ ਇਹ ਪ੍ਰਸ਼ਾਸਨ ਦੀ ਇੰਨੀ ਨਲਾਇਕੀ, ਸਰਕਾਰਾਂ ਦੀ ਇੰਨੀ ਨਲਾਇਕੀ, ਅੱਜ ਤੱਕ ਸਾਡੇ ਕੋਲ ਇੱਕ ਬੱਚਾ ਵੀ ਨਹੀਂ ਪਹੁੰਚਿਆ। 24 ਤਰੀਕ ਤੋਂ ਦਿਨ ਰਾਤ ਦਾ ਪੱਕਾ ਇੱਥੇ ਮੋਰਚਾ ਚੱਲ ਰਿਹਾ।
ਤੇ ਹੁਣ ਗੱਲ ਇਹ ਦੇਖਣ ਵਾਲੀ ਹੈ ਕਿ ਜਿਸ ਤਰ੍ਹਾਂ ਜਿਹੜੇ ਨੁਮਾਇੰਦਿਆਂ ਨੂੰ ਕਦੇ ਦੇਖਿਆ ਵੀ ਨਹੀਂ ਸੀਗਾ, ਹਰੇਕ ਪੰਜਾਬ ਦੇ ਨਿਵਾਸੀ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਹੈ, ਕਿ ਹੁਣ ਜੇਕਰ 2024 ਦੀ ਜਿਹੜੀ ਪੀਐਮ ਦੀ ਇਲੈਕਸ਼ਨਾਂ ਨੇ, ਉਹਦੇ ਵਿੱਚ ਭਗਵੰਤ ਮਾਨ ਸਰਕਾਰ ਤੁਹਾਡੇ ਕੋਲ ਆ ਕੇ ਵੋਟਾਂ ਮੰਗੇਗੀ ਤਾਂ ਕੀ ਜਵਾਬ ਹੋਏਗਾ ਤੁਹਾਡਾ?
ਅਸੀਂ ਵੀਰ ਜੀ ਜਦ ਹੁਣ ਪਿੰਡਾਂ ਦੇ ਵਿੱਚ ਆਣਗੇ ਇਹਨਾਂ ਦੇ ਲੀਡਰ, ਉਹਨਾਂ ਦਾ ਘਿਰਾਓ ਕਰਾਂਗੇ, ਉਹਨਾਂ ਨੂੰ ਘੇਰ ਕੇ ਪੁੱਛਿਆ ਜਾਊਗਾ, ਉਹਨਾਂ ਨੂੰ ਪੁੱਛਿਆ ਜਾਊਗਾ ਵੀ ਜਦੋਂ ਸਾਡੇ ਕਿਸਾਨ ਉੱਥੇ ਸ਼ਹੀਦ ਹੋ ਰਹੇ ਸੀ, ਹਰਿਆਣਾ ਸਰਕਾਰ ਸਿੱਧੀਆਂ ਸਿਰ 'ਚ ਗੋਲੀਆਂ ਮਾਰ ਰਹੀਆਂ ਸੀ, ਅੱਜ ਤੁਸੀਂ ਕਿਹੜਾ ਮੂੰਹ ਲੈ ਕੇ ਆ ਗਏ? ਜੇ ਤੁਸੀਂ ਇੰਨੇ ਹਮਦਰਦ ਸੀ ਪੰਜਾਬ ਦੇ, ਤਾਂ ਪੰਜਾਬ ਦੇ ਕਿਸਾਨਾਂ ਨਾਲ ਖੜਦੇ। ਨਾਲ ਦੀ ਨਾਲ ਜਿੱਦਣ ਗੋਲੀ ਲੱਗੀ ਸੀ, 21 ਤਰੀਕ ਨੂੰ ਲੱਗੀ ਆ, 22 ਤਰੀਕ ਨੂੰ ਪਰਚਾ ਕਰ ਦੇਣਾ ਸੀ, ਅੱਵਲ ਤਾਂ 21 ਨੂੰ ਕਰ ਦੇਣਾ ਸੀ, ਤਾਂ 22 ਤਰੀਕ ਨੂੰ ਕਰ ਦਿੰਦੇ। ਤਾਂ ਅੱਜ 8 ਦਿਨ ਹੋ ਗਏ ਲਾ ਲਓ ਵੀ ਕੋਈ ਪਰਚਾ ਦਰਜ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਤੇ ਇਹ ਵੀ ਨਹੀਂ ਹੈਗਾ ਵੀ ਜਿਹੜੇ ਸਾਡੇ ਆਗੂ ਨੇ ਉਹਨਾਂ ਨੂੰ ਬੁਲਾ ਕੇ ਕੋਈ ਮੀਟਿੰਗ ਰੱਖੀ ਜਾਵੇ, ਉਹ ਵੀ ਨਹੀਂ ਕੋਈ ਗੱਲਬਾਤ ਕਰੀ ਨੇ।
ਤੇ ਇੱਕ ਚੀਜ਼ ਹੋਰ ਵੀ ਦੇਖਣ ਵਾਲੀ ਹੈ ਕਿ ਇਹਦੇ ਵਿੱਚ ਸ਼ੁਭਕਰਨ ਸਿੰਘ ਦੀ ਜਦੋਂ ਦੀ ਮੌਤ ਹੋਈ ਹੈ ਕਿ ਹੁਣ ਤੱਕ ਇੱਕ ਵੀ ਪ੍ਰਸ਼ਾਸਨ ਦਾ ਨਾ ਆਣਾ, ਇਹ ਮਿਲੀ ਭੁਗਤ ਕਿੰਨੀ ਵੱਡੀ ਹੋ ਸਕਦੀ ਹੈ?
ਇਹ ਤਾਂ ਜੀ ਬਹੁਤ ਵੱਡੀ ਹੋ ਸਕਦੀ ਆ। ਤੁਸੀਂ ਇਹ ਦੇਖੋ, ਜਿਹੜੀਆਂ ਚਲੋ ਵਿਰੋਧੀ ਪਾਰਟੀਆਂ ਨੇ ਬਾਹਰ ਬੈਠੇ ਨੇ, ਉਹ ਤਾਂ ਬਾਹਰ ਨੇ, ਕਿ ਜੇ ਉਹ ਸੱਤਾ 'ਚ ਹੁੰਦੀਆਂ ਤਾਂ ਉਹ ਵੀ ਨਹੀਂ ਆਣੀਆਂ ਸੀ, ਕਿਉਂ ਸਭ ਦੀ ਇੱਕੇ ਗੱਲਬਾਤ ਹੁੰਦੀ ਆ। ਤੁਸੀਂ ਇਸ ਆਮ ਪਾਰਟੀ ਜਿਹੜੀ ਕਹਿੰਦੀ ਸੀ ਵੀ ਮੈਂ ਬਦਲਾਅ ਆਵਾਂਗਾ, ਮੈਂ ਲੋਕਾਂ ਦੀ ਪਾਰਟੀਆਂ, ਮੈਂ ਘਰੇ ਜਾ ਜਾ ਕੇ ਕੰਮ ਕਰ, ਉਹਨਾਂ ਦਾ ਇੱਕ ਵੀ ਨੁਮਾਇੰਦਾ ਤੇ ਇੱਕ ਵੀ ਉਹਨਾਂ ਦਾ ਮੰਤਰੀ, ਇੱਕ ਵੀ ਐਮਐਲਏ ਇੱਥੇ ਆ ਕੇ ਕਿਸੇ ਨੇ ਵੀ ਕੋਈ ਕਿਸੇ ਤਰ੍ਹਾਂ ਦਾ ਮਤਲਬ ਜਥੇਬੰਦੀਆਂ ਨਾਲ ਜਾਂ ਕੋਈ ਵੀ ਗੱਲਬਾਤ ਨਹੀਂ ਕਰੀ। ਦੱਸੋ ਵੀ ਤੁਸੀਂ ਆਪਣੇ ਮਹਿਲਾਂ 'ਚ ਬੈਠੇ ਹੋ, ਇੱਕ ਪਾਸੇ ਤੁਸੀਂ ਚੈਨਲਾਂ ਤੇ ਆ ਕੇ ਐਡੇ ਐਡੇ ਬਿਆਨ ਦਿੰਦੇ ਹੋ। ਕਮ ਸੇ ਕਮ ਇੱਕ ਸਾਡੇ ਨੌਜਵਾਨ ਕਿਸਾਨ ਦੀ ਗੋਲੀ ਲੱਗਣ ਨਾਲ ਮੌਤ ਹੋਈ ਆ, ਜਿਹੜੀ ਹਰਿਆਣੇ 'ਚੋਂ ਗੋਲੀ ਚੱਲੀ ਆ। ਮਤਲਬ ਆਪਾਂ ਜੇ ਕੋਈ ਪਿੰਡ ਦੇ ਵਿੱਚ ਜਾਂ ਕਿਸੇ ਦੀ ਦੁਸ਼ਮਣੀ ਵੀ ਹੁੰਦੀ ਆ, ਉਹ ਵੀ ਮੌਤ ਦੇ ਉੱਤੇ ਹਾਂ ਦਾ ਨਾਰਾ ਮਾਰਦਾ। ਪਰ ਮੈਂ ਤਾਂ ਹੈਰਾਨ ਹਾਂ ਇਹਨਾਂ ਸਰਕਾਰਾਂ ਤੋਂ ਵੀ ਇੱਕ ਸਾਡੇ ਨੌਜਵਾਨ ਦੀ ਮੌਤ ਹੋ ਗਈ, ਇੱਕ ਵਾਰੀ ਵੀ ਉਹਨਾਂ ਨੇ ਆ ਕੇ ਇੱਥੇ ਕਿਸਾਨ ਜਥੇਬੰਦੀਆਂ ਨਾਲ ਇੱਥੇ ਬੈਠੇ ਨੇ 24 ਤਰੀਕ ਦੇ ਵੀ ਆ ਕੇ। ਚਲੋ ਵੈਸੇ ਵੀ ਕੱਲ ਇੱਥੇ ਕਿੰਨਰ ਸਮਾਜ ਆਇਆ, ਮੋਮਬੱਤੀਆਂ ਲੈ ਕੇ ਆਏ, ਸ਼ੁਭਕਰਨ ਦੀ ਮੂਰਤ ਲੈ ਕੇ ਆਏ ਵਿਚਾਰੇ, ਉਹ ਇੱਥੇ ਇੰਨੇ ਰੋਏ, ਉਹਨਾਂ ਦੇ ਵੀ ਹਿਰਦੇ ਦੇ ਵਿੱਚ ਤੂੰ ਲਾ ਲਾ ਵੀ ਇੰਨੇ ਭਾਵਨਾ ਸੀ, ਬੜੇ ਦੁਖੀ ਹਿਰਦੇ ਨਾਲ ਉਹਨਾਂ ਨੇ ਗੱਲਾਂ ਬਾਤਾਂ ਕਰੀਆਂ ਤੇ ਇੱਥੇ ਕੈਂਡਲ ਮਾਰਚ ਕੱਢ ਕੇ ਕੈਂਡਲ ਮਾਰਚ ਲਾ ਕੇ ਗਏ। ਤੇ ਪ੍ਰਸ਼ਾਸਨ ਦੇਖ ਲਓ, ਐਮਐਲਏ ਦੇਖ ਲਓ, ਆਪਣੀਆਂ ਕੋਠੀਆਂ 'ਚ ਬੈਠੇ ਨੇ, ਕੋਈ ਵਾਸਤਾ ਨਹੀਂ ਉਹਨਾਂ ਨੂੰ ਵੀ ਜਿੱਥੇ ਬੈਠੇ ਨੇ ਵੀ ਅਸੀਂ ਤਾਂ ਬੈਠੇ ਆਂ, ਵੀ ਉੱਥੇ ਤਾਂ ਜਾਣਾ ਨਹੀਂ, ਮਰਦੇ ਆ ਤਾਂ ਮਰਨ ਨੂੰ।
ਇੱਕ ਆਖਰੀ ਸਵਾਲ ਤੁਹਾਨੂੰ ਮੈਂ ਕਰਾਂਗਾ ਕਿ ਜਿਹੜੇ ਲੋਕਤੰਤਰ ਦਾ ਕਾਤਲ ਹਰ ਵਾਰ ਮਤਲਬ ਕਿ ਬੀਜੇਪੀ ਸਰਕਾਰ ਨੂੰ ਕਿਹਾ ਜਾਂਦਾ ਹੈ, ਇਹ ਲੋਕਤੰਤਰ ਦਾ ਹੁਣ ਕਿਤੇ ਕਤਲ ਨਹੀਂ ਹੋ ਰਿਹਾ? ਜਦੋਂ ਭਾਨਾ ਸਿੱਧੂ ਵੇਲੇ ਕਿਸਾਨ ਜਥੇਬੰਦੀਆਂ ਉੱਤੇ ਲਾਠੀਚਾਰਜ ਕੀਤਾ ਜਾ ਰਿਹਾ ਸੀਗਾ, ਉਦੋਂ ਤਾਂ ਲੋਕਤੰਤਰ ਦਾ ਕਤਲ ਨਹੀਂ ਸੀਗਾ, ਪਰ ਹੁਣ ਜਦੋਂ ਹਰਿਆਣਾ ਦੇ ਵਿੱਚ ਪਹੁੰਚਣ ਵੀ ਤੁਸੀਂ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹੋ, ਹੁਣ ਇਹ ਲੋਕਤੰਤਰ ਦਾ ਕਤਲ ਕਿਉਂ ਕਿਹਾ ਜਾ ਰਿਹਾ ਹੈ?
ਲੋਕਤੰਤਰ ਦਾ ਇਹ ਆ ਵੀ ਦੇਖੋ ਹੁਣ ਜਿਵੇਂ ਪ੍ਰਸ਼ਾਸਨ ਨੇ ਵੱਡੀਆਂ ਵੱਡੀਆਂ ਕੰਧਾਂ ਕਰਕੇ, ਅਸੀਂ ਤਾਂ 13 ਤਰੀਕ ਨੂੰ ਤੁਰੇ ਸੀ ਇੱਥੋਂ, ਤੇ ਉਹਨਾਂ ਨੇ 8 ਤਰੀਕ ਨੂੰ ਇਹ ਰੋਡਾਂ ਬੰਦ ਕਰਤੀਆਂ ਦੀਆਂ, ਇੱਥੇ ਹੀ ਰੋਕਤਾ ਤੇ ਉਹਨਾਂ ਨੇ ਮਾਹੌਲ ਐਸਾ ਬਣਾਤਾ ਵੀ ਜਿਸ ਤਰ੍ਹਾਂ ਅਸੀਂ ਕੋਈ ਪਾਕਿਸਤਾਨੀ ਹੁੰਨੇ ਆ ਵੀ ਇਹਨਾਂ ਨੂੰ ਅੰਦਰ ਨਹੀਂ ਐਂਟਰ ਹੋਣਾ। ਹੁਣ ਇੱਕ ਇੱਧਰ ਪਾਕਿਸਤਾਨ ਦਾ ਬਾਰਡਰ ਲੱਗ ਗਿਆ, ਇੱਧਰ ਹਰਿਆਣੇ ਦਾ ਲੱਗ ਗਿਆ, ਜਾਂ ਤਾਂ ਉਹਨੂੰ ਬਿਲਕੁਲ ਹੀ ਬੰਦ ਕਰ ਦਿਓ, ਇੱਧਰਲਾ ਖੋਲ ਦਿਓ, ਅਸੀਂ ਪਾਕਿਸਤਾਨ 'ਚ ਜਾ ਰਲੀਏ। ਮਤਲਬ ਕਿ ਹਿੰਦੁਸਤਾਨ ਦੇ ਵਿੱਚ ਆਪਣਾ ਰਾਈਟ ਆ ਗੱਲ ਰੱਖਣ ਦਾ, ਇਹਨਾਂ ਨੇ ਉਹ ਆਵਾਜ਼ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਹੋਈ ਆ ਬੀਜੇਪੀ ਨੇ। ਜਿੰਨੀਆਂ ਵੀ ਸਰਕਾਰਾਂ ਨੇ, ਜਿਹੜੇ ਸੱਤਾ 'ਚ ਹੁੰਦੇ ਨੇ, ਕੋਈ ਵੀ ਆ, ਕੋਈ ਕਸਰ ਨਹੀਂ ਗੁਜ਼ਾਰਦਾ। ਭਾਨਾ ਸਿੱਧੂ ਹੱਕਾਂ ਦੀ ਲੜਾਈ ਲੜ ਰਿਹਾ ਸੀ ਤੇ ਨਸ਼ੇ ਦੇ ਖਿਲਾਫ ਲੜ ਰਿਹਾ। ਜਿਹੜੇ ਏਜੰਟ ਪੈਸੇ ਬੱਚਿਆਂ ਦੇ ਮਾਰ ਕੇ ਘਰੇ ਬਹਿ ਜਾਂਦੇ ਸੀ, ਉਹਨਾਂ ਨੂੰ ਬਾਹਰ ਵੀ ਨਹੀਂ ਭੇਜਦੇ ਸੀ, ਲੱਖਾਂ ਰੁਪਈਆ ਅਗਲਾ ਜ਼ਮੀਨ ਵੇਚ ਕੇ ਬੱਚੇ ਨੂੰ ਬਾਹਰ ਤੋਰਨਾ ਚਾਹੁੰਦਾ ਸੀ। ਉਹਨਾਂ ਨੇ ਜਿਹੜੀ ਇੱਕ 10,000 ਰੁਪਏ ਦਾ ਭਾਨੇ ਸਿੱਧੂ ਦਾ ਇਲਜ਼ਾਮ ਲਾਇਆ, ਦੇਖੋ ਤੁਸੀਂ ਕਿੱਡੀ ਘਟੀਆ ਗੱਲ ਹੈ। ਜਿਹੜਾ ਬੰਦਾ 18-18 ਲੱਖ ਰੁਪਈਆ ਆਪਾਂ ਨੂੰ ਦਵਾ ਰਿਹਾ, 10 ਲੱਖ ਜਿਹਦਾ 18 ਲੱਖ ਦਵਾਵਾਂਗੇ, 10,000 ਤਾਂ ਉਹੀ ਦੇ ਦੂਗਾ।
ਪਰ ਇਹ ਸਰਕਾਰਾਂ ਨੇ ਐਡੀਆਂ ਕੋਝੀਆਂ ਚਾਲਾਂ ਨੇ। ਫਿਰ ਉਹਨਾਂ ਨੇ ਉਸ ਟਾਈਮ ਸੜਕਾਂ ਤੇ ਨਾਕੇ ਲਾ ਕੇ ਜਿਵੇਂ ਜਿਵੇਂ ਜਥੇ ਸਾਡੇ ਪਿੰਡਾਂ ਚੋਂ ਨਿਕਲ ਰਹੇ ਸੀ ਭਾਨੇ ਸਿੱਧੂ ਨੂੰ ਰਿਹਾ ਕਰਾਉਣ ਵਾਸਤੇ, ਰੋਡਾਂ ਤੇ ਰੋਕਤੇ, ਜਿਹੜੇ ਸਾਡੇ ਲੀਡਰ ਸੀ ਉਹ ਘਰਾਂ 'ਚ ਨਜ਼ਰਬੰਦ ਕਰਤੇ।
ਹਾਲਾਂਕਿ ਕੁਝ ਕਲਿੱਪਸ ਇਦਾਂ ਦੀ ਵੀ ਆਈ ਸੀਗੀ, ਕਿਸਾਨ ਜਥੇਬੰਦੀਆਂ ਉੱਤੇ ਲਾਠੀ ਚਾਰਜ ਵੀ ਕੀਤਾ ਗਿਆ ਸੀਗਾ।
ਬਿਲਕੁਲ ਜੀ ਬਿਲਕੁਲ, ਲਾਠੀ ਚਾਰਜ ਹੋਇਆ ਜੀ। ਜਦੋਂ ਅਸੀਂ ਸੰਗਰੂਰ ਉਸ ਟਾਈਮ ਅਸੀਂ ਬੱਸਾਂ ਦੇ ਵਿੱਚ ਵੀ ਗਏ, ਸਾਨੂੰ ਮੋਟਰਸਾਈਕਲਾਂ ਤੇ ਤੇ ਕਾਰਾਂ ਤੇ ਨਹੀਂ ਜਾਣ ਦਿੱਤਾ, ਰਸਤੇ 'ਚ ਰੋਕ ਲਿਆ। ਅਸੀਂ ਬੱਸਾਂ 'ਚ ਗਏ, ਬੱਸਾਂ 'ਚ ਜਿਹੜੀ ਮਾਨਸਾ ਰੋਡ ਜਾਂਦੀ ਉੱਥੋਂ ਤੁਰ ਕੇ ਗਏ, ਤੁਰ ਕੇ ਅਸੀਂ ਬਾਰਡਰ ਤੱਕ ਪਹੁੰਚੇ। ਉੱਥੇ ਫੋਰਸ ਨੇ ਸਰਕਾਰੀ ਬੱਸਾਂ ਮਤਲਬ ਇੰਨੀਆਂ ਲਾਤੀਆਂ ਦੇ ਵੀ ਬੰਦੇ ਘੱਟ ਨੇ, ਇਹਨਾਂ ਨੂੰ ਚੱਕ ਕੇ ਲੈ ਜਾਂਦੇ ਆ। ਉਹਦਾ ਪਿੱਛੋਂ ਕਾਫਲੇ ਜਦ ਲਾਠੀ ਚਾਰਜ ਦੇ ਵਿੱਚੋਂ ਕੁਝ ਨਿਕਲੇ, ਉੱਥੇ ਵੀ ਲਾਠੀ ਚਾਰਜ ਕਰਨ ਦੀ ਉਹਨਾਂ ਦੀ ਪੂਰੀ ਮਨਸ਼ਾ ਬਣ ਗਈ ਸੀ, ਪੂਰੀ ਫੋਰਸ ਗਾਰਦ ਲਾਤੀ ਸੀ ਉਹਨਾਂ ਨੇ। ਜਦੋਂ ਫਿਰ ਉੱਥੇ ਦੇਖਿਆ ਵੀ ਇਹ ਪਲੜਾ ਭਾਰੀ ਹੋ ਗਿਆ, ਉੱਥੇ ਰੁਕੇ। ਪਿੱਛੇ ਉਹਨਾਂ ਨੇ ਕਿਸਾਨ ਕੁੱਟੇ ਨੇ ਬਾਰਡਰਾਂ ਤੇ, ਲਾਠੀ ਚਾਰਜ ਕੀਤੀ ਆ। ਇੰਨਾ ਮਤਲਬ ਸਰਕਾਰਾਂ ਜ਼ੁਲਮ ਕਮਾ ਰਹੀਆਂ ਨੇ, ਆਪਣੇ ਹੱਕ ਆ ਜਿਹੜਾ ਉਹ ਵੀ ਬੋਲਣ ਨਹੀਂ ਦੇ ਰਹੀਆਂ। ਹੁਣ ਅਸੀਂ ਮੰਗ ਤਾਂ ਕੁਛ ਨਹੀਂ ਰਹੇ, ਸਾਡੇ ਕੋਲ ਕੋਈ ਗੋਲੀ ਨਹੀਂ, ਕੋਈ ਬੰਦੂਕ ਨਹੀਂ, ਕੋਈ ਕੁਛ ਨਹੀਂ। ਮੰਗ ਤਾਂ ਅਸੀਂ ਇਹ ਰਹੇ ਹਾਂ ਵੀ ਸਾਡੀ ਐਮਐਸਪੀ ਦੀ ਗਰੰਟੀ ਦਿਓ, ਜਿਹੜਾ ਮਿਨੀਮਮ ਮੁੱਲ ਆ ਸਾਡਾ 24 ਫਸਲਾਂ ਦਾ ਸਾਨੂੰ ਮਿਲੇ। ਜਦੋਂ ਤੁਸੀਂ ਵੱਡੇ ਵੱਡੇ ਮੌਲਾਂ 'ਚੋਂ ਲਾ ਲਓ, ਆਪਾਂ ਇੱਕ ਬਿਸਕੁਟਾਂ ਦਾ ਪੈਕਟ ਆ, ਉਹ ਵੀ ਸਾਡੀ ਕਣਕ ਨਾਲ ਤਿਆਰ ਹੁੰਦਾ, ਉਹਦੇ ਉੱਤੇ ਲਿਖਿਆ ਹੋਇਆ ਵੀ ਇਹ ਬਿਸਕੁਟਾਂ ਦਾ ਪੈਕਟ 5 ਰੁਪਏ ਦਾ, ਉਹ ਆਪਾਂ ਨੂੰ 5 ਦਾ ਹੀ ਮਿਲੂਗਾ। ਜਦੋਂ ਕਿਸਾਨ ਦੀ ਫਸਲ ਜਾਂਦੀ ਆ, ਹੁਣ 1850 ਰੁਪਏ ਮੱਕੀ ਦਾ ਰੇਟ ਆ, ਵਿਕੀ ਆ ਉਹ 1100-1200 ਰੁਪਏ ਨੂੰ। ਅਸੀਂ ਇਹ ਕਹਿੰਦੇ ਆ ਵੀ ਚਾਹੇ ਪ੍ਰਾਈਵੇਟ ਖਰੀਦੇ ਚਾਹੇ ਸਰਕਾਰ ਖਰੀਦੇ, ਜਿਹਦੀ ਤੁਹਾਡੀ ਗਰੰਟੀ ਦਓਗੇ ਸਰ ਐਮਐਸਪੀ ਦੀ ਸਾਨੂੰ ਵੀ ਜੋ ਰੇਟ ਬੰਨਿਆ ਜਾਊਗਾ ਉਸ ਤੋਂ ਘੱਟ ਨਾ ਖਰੀਦੇ। ਜੇ ਕੋਈ ਵਪਾਰੀ ਜਾਂ ਪ੍ਰਾਈਵੇਟ ਘੱਟ ਖਰੀਦਦਾ ਉਹਦੇ ਪਰਚਾ ਦਰਜ ਕਰੋ। ਇੰਨੀ ਕੁ ਅਸੀਂ ਸਾਡੀ ਮੰਗ ਆ, ਅਸੀਂ ਤਾਂ ਕੋਈ ਮੰਗ ਵੀ ਕੁਛ ਨਹੀਂ ਰਹੇ। ਤੇ ਘਰਾਣੇ ਨੇ, ਉਦਯੋਗਪਤੀ ਨੇ, ਉਹਨਾਂ ਦੇ ਕਰਜ਼ੇ ਮਾਫ ਕਰਦੇ ਨੇ, 40-40 100 ਲੱਖ ਕਰੋੜ ਰੁਪਇਆ ਲਾ ਲਓ ਕਰਤਾ ਉਹਨਾਂ ਦਾ, ਤੇ ਕਿਸਾਨਾਂ ਦਾ ਤਾਂ ਕਰਜ਼ਾ ਵੀ ਕੁਛ ਨਹੀਂ। ਅੱਛਾ, ਕਿਸਾਨ ਜਿਹੜੇ ਕਰਜ਼ੇ 'ਚ ਡੁੱਬੇ ਨੇ, ਇਹ ਸਰਕਾਰਾਂ ਦੇ ਕਾਰਨ ਡੁੱਬੇ ਨੇ ਕਿ ਜਦੋਂ ਸਾਨੂੰ ਫਸਲਾਂ ਦਾ ਮੁੱਲ ਨਹੀਂ ਮਿਲਣਾ, ਲਾਗਤ ਸਾਡੀ ਜ਼ਿਆਦੇ ਆ, ਤੇ ਫਿਰ ਅਸੀਂ ਤਾਂ ਕਰਜ਼ੇ 'ਚ ਡੁੱਬਾਂਗੇ। ਬਿਆਨ ਕੀ ਦਿੰਦੇ ਨੇ ਜੀ, ਕਿਸਾਨਾਂ ਨੇ ਕਾਰਾਂ ਲੈ ਲਈਆਂ, ਕਿਸਾਨਾਂ ਨੇ ਮੋਟਰਸਾਈਕਲ ਲੈ ਲਏ, ਕਿਸਾਨਾਂ ਨੇ ਟਰੈਕਟਰ ਲੈ ਲਏ। ਹੁਣ ਵੀਰ ਜੀ ਤੁਸੀਂ ਦੱਸੋ ਵੀ ਇਹ ਕਹਿੰਦੇ ਪਰਾਲੀ ਨੂੰ ਅੱਗ ਨਾ ਲਾਓ। ਪਹਿਲਾਂ ਅਸੀਂ ਬਲਦਾਂ ਨਾਲ ਖੇਤੀ ਕਰ ਲੈਂਦੇ ਸੀ, ਪਰਾਲੀ ਚੱਕੀ ਜਾਂਦੀ ਸੀ, ਹੁਣ ਪਰਾਲੀ ਜ਼ਿਆਦਾ ਅੱਗ ਨਾ ਲਾਓ। ਤੇ ਛੋਟਾ ਟਰੈਕਟਰ ਉੱਤੇ ਕੰਮ ਨਹੀਂ ਕਰਦਾ, ਛੋਟਾ ਜਿਹੜਾ ਸੰਦਾ ਹੋਊਗਾ ਸਾਡੇ ਕੋਲ ਉਹ ਕੰਮ ਨਹੀਂ ਕਰਦਾ। ਹੁਣ ਹੈਰੋਂ 15-20 ਹਜ਼ਾਰ ਦੀ ਆ ਜਾਂਦੀ ਸੀ ਉਸ ਟਾਈਮ, ਹੁਣ ਰੂਟਾਵੀਟਰ ਨੇ 2.5-2.5 ਲੱਖ ਰੁਪਏ ਦੇ, ਜਿਹੜੇ 2-2 2.5-2.5 ਕਿੱਲਿਆਂ ਦੇ ਕਿਸਾਨ ਨੇ ਉਹ ਕਿੱਥੋਂ ਖਰੀਦ ਸਕਦੇ ਨੇ? ਕਰਜ਼ਾਈ ਤਾਂ ਇਸ ਸਰਕਾਰ ਨੇ ਹੀ ਕੀਤਾ ਸਾਨੂੰ, ਅਸੀਂ ਕੋਈ ਆਪਣੇ ਆਪ ਕਰਜ਼ਾਈ ਨਹੀਂ ਹੋਏ।
ਇੱਕ ਜੇਕਰ ਮੈਂ ਗੱਲ ਕਰਾਂ ਅਨਮੋਲ ਗਗਨ ਮਾਨ ਦੀ, ਜਿਹੜੇ ਪਹਿਲਾਂ ਵੱਡੇ ਵੱਡੇ ਦਾਅਵੇ ਕਰਦੀ ਸੀ 5 ਮਿੰਟਾਂ ਦੇ ਵਿੱਚ ਅਸੀਂ ਐਮਐਸਪੀ ਦੇਵਾਂਗੇ, ਹੁਣ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਕਿਉਂ ਨਹੀਂ ਘੇਰ ਰਹੀ? ਸਭ ਤੋਂ ਪਹਿਲਾਂ ਘੇਰਨਾ ਉਹਦਾ ਬਣਦਾ ਜਿਹਨੇ ਵੋਟਾਂ ਮੰਗੀਆਂ ਨੇ।
ਇਹ ਚੀਜ਼ ਬਹੁਤ ਸੋਚਣ ਵਾਲੀ ਹੈ ਕਿ ਜਿਸ ਨੇ 5 ਮਿੰਟਾਂ ਦਾ ਦਾਅਵਾ ਕਰਕੇ ਦੂਜੀ ਸਰਕਾਰ ਨੂੰ ਅਸਤੀਫਾ ਦੇਣ ਤੇ ਕਿਹਾ ਸੀਗਾ, ਹੁਣ ਉਹ ਅਸਤੀਫਾ ਕਿਉਂ ਨਹੀਂ ਦੇ ਸਕਦੇ ਜੇ ਉਹਨਾਂ ਨੇ 5 ਮਿੰਟ 'ਚ ਐਮਐਸਪੀ ਦੇਣ ਦੇ ਵਾਅਦੇ ਕੀਤੇ ਸੀਗੇ?
ਪਹਿਲਾ ਨੰਬਰ ਦਾ ਵੀਰ ਜੀ, ਦੇਖੋ, ਉਹਨੂੰ ਘੇਰਦੇ ਆ ਅਸੀਂ ਜਿੱਥੇ ਵੀ ਜਾਂਦੀ ਆ, ਕਿਉਂ ਉਹਦਾ ਵੈਸੇ ਵੀ ਨਾਂ ਅਸੀਂ ਚੁਟਕੀ ਵਾਲਾ ਰੱਖਤਾ। ਚੁਟਕੀ ਵਾਲੀ ਮੈਡਮ ਉਹ ਕਹਿੰਦੀ ਸੀ ਵੀ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਣਾਓ, ਚੁਟਕੀ ਦੇ ਵਿੱਚ ਅਸੀਂ ਐਮਐਸਪੀ ਲਿਆਵਾਂਗੇ। ਉਹਦਾ ਪਹਿਲੇ ਹੀ ਨਾਮ ਰੱਖਤਾ ਚੁਟਕੀ ਵਾਲੀ। ਯਾਰ, ਇਹਨਾਂ ਤੇ ਅਸੀਂ ਕੀ ਉਮੀਦ ਰੱਖ ਸਕਦੇ ਆ? ਹੁਣ ਸੀਐਮ ਆ ਭਗਵੰਤ ਮਾਨ, ਇਹ ਕੁਲਫੀਆਂ ਵੇਚਦੀਆਂ ਵੇਚਦੀਆਂ ਕੈਸਟਾਂ ਕੱਢਦਾ ਕੱਢਦਾ ਮੁੱਖ ਮੰਤਰੀ ਬਣਾਤਾ ਪੰਜਾਬ ਨੇ। ਕਹਿੰਦੇ ਬਦਲਾਅ ਆ ਗਿਆ, ਬਦਲਾਅ ਆ ਗਿਆ। ਬਦਲਾਅ ਇਹੋ ਜਿਹਾ ਬਦਲਾਅ ਆਇਆ, ਦੇਖੋ ਰੋਜ਼ ਕਤਲ ਹੋ ਰਹੇ ਨੇ, ਰੋਜ਼ ਰੋਡਾਂ ਤੇ ਚੋਰੀ ਹੋ ਰਹੇ ਨੇ। ਜਾਂਦੇ ਜਾਂਦੇ ਲਾ ਲਓ ਕੋਈ ਲੇਡੀ ਜਾ ਰਹੀ ਆ, ਕੋਈ ਸੇਫ ਨਹੀਂ ਹੈਗੀ, ਕੰਨਾਂ 'ਚੋਂ ਵਾਲੀਆਂ ਛੀਨ ਲਈਆਂ। ਤੇ ਨਸ਼ਾ ਇੰਨਾ ਪੰਜਾਬ 'ਚ ਆ ਗਿਆ, ਚਿੱਟੇ ਦੇ ਨਾਲ ਸਾਡੇ ਜਵਾਨ ਪੁੱਤ ਮਰ ਰਹੇ ਨੇ। ਇਹ ਬਦਲਾਅ ਆ ਗਿਆ ਜ਼ਰੂਰ, ਨਸ਼ਾ ਬਹੁਤ ਹੋ ਗਿਆ, ਚੋਰੀਆਂ ਡਕੈਤੀਆਂ ਬਹੁਤ ਹੋ ਗਈਆਂ। ਇਹ ਸਰਕਾਰ ਨੇ ਇਹ ਬਦਲਾਅ ਜ਼ਰੂਰ ਕਰਤਾ, ਪਰ ਇਹ ਜਾਨਾਂ ਰੋਕਣ ਕੰਨੀ ਇਹਨੇ ਬਦਲਾਅ ਨਹੀਂ ਕਰਨਾ, ਇਹਨੇ ਮਾਰਨ ਕੰਨੀ ਨੂੰ ਜ਼ਰੂਰ ਬਦਲਾਅ ਕਰਨਾ।
ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ।